ਗੁਰਦੁਆਰਾ ਮਾਈ ਥਾਨ ਜੀ ਦਾ ਇਤਿਹਾਸ। ਇਹ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਸੰਬੰਧਿਤ ਹੈ। ਮਾਈ ਜੱਸੀ ਸਿੱਖ ਧਰਮ ਦੀ ਪੈਰੋਕਾਰ ਮਾਈ ਸੀ, ਜਿਸ ਨੇ ਸੂਤ ਦੇ ਬਸਤਰ ਆਪਣੇ ਹੱਥਾਂ ਨਾਲ ਬਣਾ ਕੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਭੇਟਾ ਕੀਤੇ ਸਨ। ਮਾਈ ਜੱਸੀ ਦਾ ਘਰ ਜੋ ਆਗਰਾ ਸ਼ਹਿਰ ਦੇ ਵਿਚਕਾਰ ਹੈ, ਜਿਸ ਨੂੰ ਮਾਈ ਥਾਨ ਮਹੱਲਾ ਆਖਦੇ ਹਨ। ਥਾਨ ਦਾ ਅਰਥ ਹੈ ਘਰ। ਇਸ ਤੋਂ ਗੁਰਦੁਆਰੇ ਦਾ ਨਾਂ ਮਾਈ ਥਾਨ ਪੈ ਗਿਆ। ਗੁਰੂ ਸਾਹਿਬ ਨੇ ਮਾਈ ਜੱਸੀ ਤੋਂ ਚੋਲਾ ਸਵੀਕਾਰ ਕੀਤਾ ਅਤੇ ਉਪਦੇਸ਼ ਦਿੱਤਾ ਕਿ ਮਾਈ ਦਾ ਨਾਂ ਸਦਾ ਕਾਇਮ ਰਹੇਗਾ। ਇਸੇ ਮਾਈ ਦੇ ਘਰ ਵਾਲੀ ਥਾਂ ਤੇ ਅੱਜ ਗੁਰਦੁਆਰਾ ਸੁਸ਼ੋਭਿਤ ਹੈ। ਗੁਰਦੁਆਰੇ ਦੇ ਆਸ-ਪਾਸ ਮਾਈ ਥਾਨ ਮੁਹੱਲਾ ਵਸਦਾ ਹੈ। ਇਹ ਗੁਰਦੁਆਰਾ ਤੰਗ ਗਲੀ ਵਿੱਚੋਂ ਲੰਘ ਕੇ ਆਉਂਦਾ ਹੈ, ਜਿਸ ਦਾ ਮੁਰੱਬਾ ਦੀਵਾਨ ਹਾਲ ਹੈ, ਜਿਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੰਗਮਰਮਰ ਦੇ ਉੱਚੇ ਤਖਤ ਉੱਤੇ ਕੀਤਾ ਜਾਂਦਾ ਹੈ। ਗੁਰਦੁਆਰੇ ਦੇ ਅੰਦਰ ਜਾਂਦੇ ਸਮੇਂ ਇੱਕ ਛੋਟਾ ਜਿਹਾ ਅਜਾਇਬ ਘਰ ਬਣਿਆ ਹੋਇਆ ਹੈ, ਜਿੱਥੇ ਸਿੱਖ ਇਤਿਹਾਸ ਸੰਬੰਧੀ ਤਸਵੀਰਾਂ ਰਾਹੀਂ ਸ਼ਹੀਦੀ ਪਰੰਪਰਾ ਨੂੰ ਉਜਾਗਰ ਕੀਤਾ ਗਿਆ ਹੈ। ਇਹ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਦੇ ਨਾਂ ਤੇ ਰਜਿਸਟਰਡ ਕੀਤਾ ਗਿਆ ਹੈ ਅਤੇ ਜਿਸ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।